ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਇਹ ਸੂਟ ਦਿਖਾਉਂਦੇ ਹਾਂ ਅਸੀਂ, ਜਿਹੜਾ ਸਾਡੇ ਕੋਲ ਮਸ਼ੀਨ ਵਰਕ ਹੋਣ ਲਈ ਆਇਆ ਤੇ ਇਹਦਾ ਪੀਚ ਕਲਰ ਹੈ, ਪਾਰਟੀ ਵੀਅਰ ਸੂਟ ਹੈ। ਤੇ ਜੇ ਤੁਹਾਨੂੰ ਵੀ ਇਹੋ ਜਿਹੇ ਕਲਰ ਦਾ ਚਾਹੀਦਾ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਆਰਡਰ ਕਰ ਸਕਦੇ ਹੋ। ਇਸ ਕਰਕੇ ਅਸੀਂ ਦਿਖਾਉਂਦੇ ਹਾਂ ਤੁਹਾਨੂੰ ਤੇ ਬਹੁਤ ਹੀ ਸੋਹਣਾ ਵਰਕ ਕਰਾਂਗੇ ਅਸੀਂ। ਤੇ ਇਹਦੀ ਪਿੱਕ ਆ ਗਈ ਹੈ ਤੇ ਅਸੀਂ ਜਦੋਂ ਇਹਦਾ ਵਰਕ ਕਰ ਲਿਆ ਤੇ ਉਦੋਂ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀ ਕਿਸ ਤਰ੍ਹਾਂ ਦਾ ਜੇ ਬਣ ਕੇ ਤਿਆਰ ਹੋ ਗਿਆ। ਤੇ ਹੁਣ ਇਹਨਾਂ ਦਾ ਇੱਕ ਦੂਜਾ ਸੂਟ ਆਇਆ, ਇੱਕ ਹੋਰ ਆਇਆ। ਤੇ ਜੇ ਤੁਸੀਂ ਕਰਵਾਉਣਾ ਹੋਵੇ ਕਿਸੇ ਵੀ ਕਲਰ ਦੇ ਵਿੱਚ, ਜੇ ਇਹੋ ਜਿਹੇ ਕਲਰ 'ਚ ਕਰਵਾਉਣਾ ਤਾਂ ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ, ਠੀਕ ਹੈ ਜੀ। ਤੇ ਜੇ ਤੁਸੀਂ ਹੋਰ ਕਲਰ 'ਚ ਕਰਵਾਉਣਾ, ਕਿਸੇ ਵੀ ਕੱਪੜੇ 'ਚ, ਕੋਟਨ 'ਚ, ਤਾਂ ਤੁਸੀਂ ਕਰਵਾ ਸਕਦੇ ਹੋ। ਪੇਂਟ ਤੇ ਕਢਾਈ ਮਸ਼ੀਨ ਵਰਕ ਕਰਵਾ ਸਕਦੇ ਹੋ ਸਾਥੋਂ ਤੇ ਪੇਂਟ ਵੀ ਕਰਵਾ ਸਕਦੇ ਹੋ। ਹੁਣ ਅਸੀਂ ਦੂਜਾ ਕਲਰ ਦਿਖਾਉਂਦੇ ਹਾਂ, ਦੇਖੋ ਤੁਹਾਨੂੰ। ਤੇ ਇਹ ਕਲਰ ਹੈਗਾ ਮਸਟਰਡ ਕਲਰ ਹੈ ਤੇ ਲਾਈਨਿੰਗ ਵਾਲਾ ਦੇਖੋ, ਦੇਖਿਆ ਲਾਈਨਾਂ ਹੈ ਕੱਪੜੇ ਦੇ ਵਿੱਚ। ਇਹ ਵੀ ਪਾਰਟੀ ਵੀਅਰ ਸੂਟ ਹੈ, ਇਹਦੀ ਵੀ ਪਿੱਕ ਆ ਗਈ ਹੈ। ਤੇ ਇਹਦੇ ਵਿੱਚ ਲਾਈਨਾਂ ਜਿਹੀਆਂ ਸੂਟ ਦੇ, ਦੇਖੋ। ਤੇ ਇਸ ਤਰ੍ਹਾਂ ਦਾ ਕੱਪੜਾ ਇਹ ਇਹ ਵੀ ਉਹਨਾਂ ਨੇ ਆਪ ਹੀ ਲੈ ਕੇ ਕੱਪੜਾ ਭੇਜਿਆ ਸਾਨੂੰ। ਤੇ ਇਹ ਜੇ ਇਸ ਕਲਰ 'ਚ ਕਰਵਾਉਣਾ ਤਾਂ ਸਾਥੋਂ ਕਰਵਾ ਸਕਦੇ ਹੋ। ਤੇ ਇਹਦਾ ਵੀ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਆਰਡਰ ਕਰ ਸਕਦੇ ਹੋ ਜੇ ਤੁਸੀਂ ਕਰਵਾਉਣਾ ਤਾਂ। ਬਹੁਤ ਹੀ ਸੋਹਣਾ ਸੂਟ ਆ, ਦੇਖੋ। ਤੇ ਇਹਦੀ ਪਿੱਕ ਆ ਗਈ ਹੈ ਤੇ ਇਹ ਵੀ ਜਦੋਂ ਅਸੀਂ ਮਸ਼ੀਨ ਵਰਕ ਕਰ ਲਿਆ ਤੇ ਇਹ 'ਤੇ ਮਸ਼ੀਨ ਵਰਕ ਹੋਣਾ। ਹੁਣ ਤੁਹਾਨੂੰ ਇੱਕ ਹੋਰ ਸੂਟ ਦਿਖਾਉਂਦੇ ਹਾਂ ਅਸੀਂ। ਇੱਕ ਇਹ ਵਾਲਾ ਸੂਟ ਆ, ਦੇਖੋ, ਇਹ ਹੈਗਾ ਸਿਲਕ ਦੇ ਵਿੱਚ ਸੂਟ ਹੈ ਤੇ ਇਹ ਪੇਂਟ ਹੋਣ ਲਈ ਆਇਆ, ਦੇਖੋ। ਤੇ ਅਸੀਂ ਆਪ ਹੀ ਕੱਪੜਾ ਲਿਆਂਦਾ ਹੈ ਸਿਲਕ ਦਾ, ਉਹਨਾਂ ਨੇ ਕਿਹਾ ਸੀਗਾ ਤੇ ਸਿਲਕ ਦਾ ਲਿਆਂਦਾ। ਇਹ ਵਾਈਟ ਹੀ ਕਲਰ ਕਰਨਾ ਆਪਾਂ। ਤੇ ਇਹਦੇ ਨਾਲ ਮਸ਼ੀਨ ਦਾ ਦੁਪੱਟਾ ਹੈ, ਦੇਖੋ, ਬਹੁਤ ਸੋਹਣਾ ਦੁਪੱਟਾ ਹੈ। ਤੇ ਇਹ ਵੀ ਪੇਂਟ ਕਰਨਾ ਦੁਪੱਟਾ ਵੀ ਤੇ ਇਹ ਵੀ ਪੇਂਟ ਕਰਨਾ ਆਪਾਂ ਸੂਟ ਵੀ। ਇਹ ਆਪਾਂ ਵਾਈਟ ਹੀ ਕਰਨਾ, ਇਹਦੀ ਵੀ ਪਿੱਕ ਆਈ ਵੀ ਆਪਣੇ ਕੋਲੇ। ਤੇ ਇੱਕ ਉਹਨਾਂ ਦਾ ਦੂਜਾ ਸੂਟ ਹੈ, ਇਹ ਵੀ ਉਹਨਾਂ ਦਾ ਹੀ, ਇਹ ਵੀ ਸਿਲਕ ਦਾ ਹੀ ਸੂਟ ਹੈ। ਇਹਦੇ ਨਾਲ ਕੋਟੇ ਡੋਰੀਏ ਦਾ ਦੁਪੱਟਾ ਹੈ, ਇਹਦੇ ਨਾਲ ਕੋਟਾ ਡੋਰੀਆ ਦੁਪੱਟਾ। ਤੇ ਜੇ ਤਾਂ ਇਹ ਇਸੇ ਤਰ੍ਹਾਂ ਹੀ ਕਰਨਾ ਹੋਇਆ ਤਾਂ ਠੀਕ ਹੈ, ਜੇ ਇਹਨੂੰ ਡਾਈ ਕਰਾਉਣਾ ਫਿਰ ਇਹਨੂੰ ਡਾਈ ਕਰਾ ਕੇ ਆਪਾਂ ਇਹ ਦੋ ਸੂਟ ਆ ਉਹਨਾਂ ਦੇ। ਇਹ ਅਸੀਂ ਵੀ ਆਪਦੇ ਮਨਪਸੰਦ ਦਾ ਕਰਨਾ। ਇਹਦੀ ਪਿੱਕ ਆਈ ਇੱਕ ਦੀ, ਇੱਕ ਉਹ 'ਤੇ ਕਰਨਾ, ਜਿਹੜਾ ਵਾਈਟ ਕਰਨਾ ਉਹ ਤਾਂ ਉਸੇ ਤਰ੍ਹਾਂ ਹੀ ਕਰਨਾ, ਅਤੇ ਜੇ ਉਹਨਾਂ ਨੇ ਆਖਿਆ ਵੀ ਦੋਨੇ ਇੱਕੋ ਜਿਹੇ ਕਰਨੇ, ਫਿਰ ਦੋਨੇ ਇੱਕੋ ਜਿਹੇ ਕਰ ਦਿਆਂਗੇ। ਅਤੇ ਇਹ ਮਾਵਾਂ ਧੀਆਂ ਦੇ ਸੂਟ ਆ ਦੋਨਾਂ ਦੇ, ਅਤੇ ਉਹਨਾਂ ਦੇ ਆਪਾਂ ਕਰਕੇ ਦੇਣੇ। ਅਸੀਂ ਆਪ ਹੀ ਲਿਆਂਦਾ ਇਹ ਕੱਪੜਾ ਸਿਲਕ ਦੇ ਸੂਟ। ਉਹਨਾਂ ਨੇ ਆਖਿਆ ਸੀ ਵਧੀਆ ਸਿਲਕ 'ਚ ਲਿਆਂਦਾ ਸੀ, ਪਿਓਰ ਸਿਲਕ ਹੈ ਇਹ, ਬਹੁਤ ਸੋਹਣਾ ਕੱਪੜਾ ਦੇਖੋ। ਇਹ ਆਪਾਂ ਹੁਣ ਪੇਂਟ ਕਰਨੇ ਉਹਨਾਂ ਦੇ ਸੂਟ, ਅਤੇ ਅਸੀਂ ਛੋਟੀ ਵੀਡੀਓ ਹੀ ਪਾਵਾਂਗੇ ਕਿਉਂਕਿ ਸਾਡਾ ਨਾ ਫੋਨ 'ਚ ਕੋਈ ਪ੍ਰੋਬਲਮ ਆਈ ਵੀ ਹੈ ਅਤੇ ਵੀਡੀਓ ਪੈਂਦੀ ਨਹੀਂ ਵੱਡੀ, ਅਤੇ ਛੋਟੀ ਵੀਡੀਓ ਬਣਾ ਕੇ ਹੀ ਪਾਵਾਂਗੇ। ਅਤੇ ਕੱਲ੍ਹ ਅਸੀਂ ਤਾਂ ਹੀ ਨਹੀਂ ਵੀਡੀਓ ਪਾ ਸਕੇ ਕਿਉਂਕਿ ਸਾਡਾ ਫੋਨ ਖਰਾਬ ਹੋ ਗਿਆ ਸੀਗਾ, ਅਤੇ ਹੁਣ ਵੀ ਇਹ ਵੀਡੀਓ ਨਹੀਂ ਪਾ ਰਿਹਾ, ਅਤੇ ਛੋਟੀ ਵੀਡੀਓ ਪਾਵਾਂਗੇ। ਅਤੇ ਤੁਸੀਂ ਇਹਨਾਂ 'ਚੋਂ ਸਾਨੂੰ ਕੋਈ ਵੀ ਸਕਰੀਨਸ਼ਾਟ ਲੈ ਕੇ ਔਡਰ ਕਰ ਸਕਦੇ ਹੋ ਅਤੇ ਆਪਦਾ ਡਿਜ਼ਾਇਨ ਭੇਜ ਕੇ ਅਤੇ ਕਰਵਾ ਸਕਦੇ ਹੋ। ਅਤੇ ਵੱਧ ਤੋਂ ਵੱਧ ਸਾਨੂੰ ਔਡਰ ਕਰੋ ਕਢਾਈ ਵਾਲੇ ਸੂਟਾਂ ਦੇ, ਪੇਂਟ ਵਾਲੇ ਸੂਟਾਂ ਦੇ, ਦੁਪੱਟਿਆਂ ਦੇ, ਸਕੀਵੀ ਬਲਾਊਜ਼ ਦੇ। ਅਤੇ ਅਸੀਂ ਸਕੀਵੀ ਤਿਆਰ ਕਰੀ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਅਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ, ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।